ਆਮ ਦੇਖਦੇ ਹਾਂ ਬਹੁਤਾ ਭਗਤ ਜਨ ਹੁੰਦਾ ਨਾ, ਉਹ ਦੁਨੀਆ ਦੀ ਖਾਤਰ ਕਮਲਾ ਜਿਹਾ ਹੀ ਲੱਗਦਾ ਹੁੰਦਾ, ਕਿਉਂਕਿ ਉਹਨੂੰ ਦੁਨਿਆਵੀ ਕੰਮਾਂ ਵੱਲ ਧਿਆਨ ਹੀ ਕੋਈ ਨਹੀਂ, ਨਾ ਉਹਨੂੰ ਘਰ ਪਰਿਵਾਰ ਦੀ ਚਿੰਤਾ, ਨਾ ਧੀ ਪੁੱਤਰਾਂ ਦੀ, ਨਾ ਮਾਤਾ ਪਿਤਾ, ਕੋਈ ਚਿੰਤਾ ਨਹੀਂ, ਨਾ ਜ਼ਮੀਨਾਂ ਦੀ, ਨਾ ਜਾਇਦਾਦਾਂ ਤੇ, ਨਾ ਪ੍ਰਾਪਰਟੀਆਂ, ਨਾ ਫੈਕਟਰੀਆਂ ਦੀ, ਨਥਿੰਗ ਮੈਟਰ, ਕੁਛ ਵੀ ਨਹੀਂ ਚਾਹੀਦਾ, ਕੇਵਲ ਤੋਂ ਕੇਵਲ ਤੁਮ ਸੰਗ ਜੋਰ ਅਵਰ ਸੰਗ ਤੋਰੀ। ਕਹਿੰਦੇ ਉਸ ਵਾਹਿਗੁਰੂ ਨਾਲ ਜਿਹਦੀ ਜੁੜ ਗਈ ਉਹ ਬਾਕੀ ਦੁਨੀਆ ਨੂੰ ਟੁੱਟ ਜਾਂਦਾ ਫਿਰ। ਤਾਂ ਹੀ ਦੁਨੀਆ ਕਹਿੰਦੀ ਹੈ ਇਹ ਤਾਂ ਕਮਲਾ ਹੈ, ਝੱਲਾ ਹੈ। ਹਾਂ ਬਈ, ਉਹ ਤੇਰੇ ਲਈ ਝੱਲਾ, ਉਹਦੇ ਲਈ ਸਿਆਣਾ, ਵਾਹਿਗੁਰੂ ਦੇ ਲਈ। ਇੱਕ ਪਾਸੇ ਤਾਂ ਬਈ ਦੋਨੇ ਪਾਸੇ ਗੱਲ ਨਹੀਂ ਬਣਨੀ, ਜਾਂ ਤਾਂ ਰੱਬ ਦੇ ਘਰ ਸਿਆਣਾ ਹੋ ਜਾ ਜਾਂ ਦੁਨੀਆ ਵਾਸਤੇ ਸਿਆਣਾ ਹੋ ਜਾ। ਦੁਨੀਆ ਵਾਸਤੇ ਸਿਆਣਾ ਹੋਣਾ ਤੇ ਦੁਨਿਆਵੀ ਕੰਮ ਭਾਈ ਸਹੀ ਤਰੀਕੇ ਨਾਲ, ਭਾਵ ਸਾਰਾ ਧਿਆਨ ਫੋਕਸ ਇੱਧਰ ਰੱਖਣਾ ਪੈਣਾ, ਫਿਰ ਰੱਬ ਭੁੱਲ ਜਾਏਗਾ, ਫਿਰ ਰੱਬ ਚੇਤੇ ਨਹੀਂ ਆਉਣਾ, ਰੱਬ ਨਾਲ ਫਿਰ ਸੁਰਤ ਨਹੀਂ ਜੁੜਨੀ। ਹਾਂ, ਭੇਖ ਦਿਖਾ ਲਾ, ਕੇਵਲ ਤੋਂ ਕੇਵਲ ਫਾਰਮੈਲਿਟੀਜ਼ ਜਿਹਨੂੰ ਕਹਿੰਦੇ ਆ ਨਾ ਕਿ ਚੱਲ ਭਾਈ ਆਪਾਂ ਬਾਹਰੋਂ ਤਾਂ ਲੱਗਦੇ ਹੀ ਲੱਗਦੇ ਹਾਂ, ਪਰ ਅੰਤਰੀਵ ਕਰਕੇ ਕਿੱਥੇ ਆ, ਉਹ ਨਹੀਂ ਹੈ। ਰੱਬ ਦੇ ਪਿਆਰੇ ਆ ਭਾਈ, ਉਹ ਤਾਂ ਹਮੇਸ਼ਾ ਉਸ ਵਾਹਿਗੁਰੂ ਦੇ ਧਿਆਨ 'ਚ ਜੁੜੇ ਰਹਿੰਦੇ। ਭਗਤ ਨਾਮਦੇਵ ਜੀ ਵੀ ਭਾਵੇਂ ਕੱਖਾਂ ਦੀ ਕੁੱਲੀ, ਫਿਰ ਵੀ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ ਕਿ ਦੁਬਾਰਾ ਕਿਵੇਂ ਬਣੂਗੀ, ਕਿ ਕਿਸੇ ਕਾਰਨ ਕਰਕੇ ਕੋਈ ਹਵਾ ਆਈ, ਹਨੇਰੀ ਆਈ, ਅੱਗ ਦੀ ਕੋਈ ਚਿੰਗਾਰੀ ਆ ਕੇ ਡਿੱਗ ਪਈ, ਕੱਖਾਂ ਦੀ ਕੁੱਲੀ ਜਲ ਗਈ। ਆਵਾਜ਼ ਦਿੱਤੀ ਜਾ ਕੇ ਕਿਸੇ ਨੇ ਸੁਨੇਹਾ ਭੇਜਿਆ, ਨਾਮਦੇਵ ਤੇਰੇ ਕੱਖਾਂ ਦੀ ਚੁੱਲ੍ਹੀ ਜਲੀ ਹੈ। ਆਏ ਨੇ, ਬਚਾਉਣ ਵਾਸਤੇ ਨਹੀਂ ਆਏ, ਬੁਝਾਉਣ ਵਾਸਤੇ ਨਹੀਂ ਆਏ। ਜੋ ਸਮਾਨ ਜਨਤਾ ਨੇ ਬਾਹਰ ਕੱਢ ਕੇ ਰੱਖਿਆ ਸੀ ਕਿ ਭਾਈ ਜਿੰਨਾ ਕੁ ਹੁੰਦਿਆ ਬਚਾ ਲਈਏ, ਕਿ ਭਗਤ ਬੰਦਾ ਹੈ ਕਿ ਇਹਦਾ ਸਮਾਨ ਬਚਾਈਏ, ਚੁੱਕ ਕੇ ਸਮਾਨ ਉਹ ਵੀ ਸੁੱਟਣ ਲੱਗ ਗਿਆ ਅੱਗ ਦੇ ਵਿੱਚ ਹੀ। ਕਹਿੰਦੇ ਰੱਬ ਜੇ ਤੂੰ ਆਹ ਵੀ ਜਾਲਤਾ ਤੇ ਇਹ ਵੀ ਰੱਖ ਕੇ ਮੈਂ ਹੁਣ ਕੀ ਕਰਾਂ, ਇਹਦੀ ਵੀ ਮੈਨੂੰ ਲੋੜ ਨਹੀਂ ਹੈ, ਇਹ ਵੀ ਲੈ ਜਾ ਨਾਲ ਹੀ। ਭਾਵ ਰੱਬ ਦੇ ਪਿਆਰੇ ਐਸੀ ਪ੍ਰਵਿਰਤੀ ਰੱਖਦੇ। ਹੁਣ ਕੱਖਾਂ ਦੀ ਕੁੱਲੀ ਜਲ ਗਈ, ਨਾ ਕੋਈ ਰਹਿਣ ਦਾ ਫਿਕਰ, ਨਾ ਬਹਿਣ ਦਾ ਫਿਕਰ, ਪਰ ਰੱਬ ਨੂੰ ਫਿਕਰ ਹੈ, ਵਾਹਿਗੁਰੂ ਨੂੰ ਫਿਕਰ ਹੈ, ਅਕਾਲ ਪੁਰਖ ਨੂੰ ਫਿਕਰ ਹੈ, ਨਿਰੰਕਾਰ ਨੂੰ ਫਿਕਰ ਹੈ, ਉਸ ਨੂੰ ਚਿੰਤਾ ਹੈ ਆਪਣੇ ਭਗਤ ਦੀ। ਕਹਿੰਦੇ ਦਿਨੇ ਜਲੀ ਹੈ, ਤੇ ਐਸਾ ਸਮਾਂ ਬੀਤਿਆ ਕਿ ਰਾਤ ਗੁਜ਼ਰੀ, ਦੁਬਾਰਾ ਸਵੇਰ ਆਈ ਨਾ, ਉਸੇ ਤਰ੍ਹਾਂ ਦੀ ਛਪੜੀ ਇੰਨੀ ਸੋਹਣੀ ਕਿ ਜੋ ਅੱਜ ਤੱਕ ਕਿਸੇ ਕਾਰੀਗਰ ਨੇ ਬਣਾਈ ਨਹੀਂ ਹੈ, ਨਾ ਦੇਖੀ ਹੈ। ਕਿ ਚਾਰੋਂ ਤਰਫ ਚਰਚਾ ਹੋ ਰਹੀ ਹੈ ਕਿ ਭਾਈ ਕੱਲ੍ਹ ਇਹਦੀ ਝੋਪੜੀ ਸੜ ਗਈ ਹੈ, ਸ਼ਾਮ ਤੱਕ ਅਸੀਂ ਇੱਥੇ ਸੀ, ਦੇਖਦੇ ਸੀ, ਇਹ ਰਾਤੋਂ ਰਾਤ ਇੱਕ ਝੋਪੜੀ ਕਿਵੇਂ ਬਣ ਗਈ ਹੈ। ਤੇ ਫਿਰ ਆ ਕੇ ਗੁਆਂਢਣ ਪੁੱਛਦੀ ਹੈ, ਪੜੋਸਣ ਪੁੱਛਦੀ ਹੈ, ਪਾੜ ਪੜੋਸਣ ਪੁੱਛ ਲੈ ਨਾਮਾ ਕਾ ਪਹਿਚਾਨ ਸਵਾਈ ਹੋ। ਪੜੋਸਣ ਆ ਗਈ, ਜਿਵੇਂ ਆਪਾਂ ਹੁੰਦਾ ਨਾ, ਕੋਈ ਗੱਡੀ ਮੋਟਰ ਜਾਂ ਕੋਈ ਹੋਰ ਚੀਜ਼ ਆਪਾਂ ਵਧੀਆ ਚੀਜ਼ ਲੈ ਆਉਂਦੇ ਹਾਂ, ਕੱਪੜਾ ਹੀ ਸਮਝ ਲਓ, ਸੂਟ ਲੈ ਲਿਆ, ਬੀਬੀਆਂ ਪੁੱਛਦੀਆਂ ਨਾ ਇਹ ਕੱਪੜਾ ਕਿੱਥੋਂ ਲਿਆ, ਬੜਾ ਸੋਹਣਾ, ਮੈਨੂੰ ਵੀ ਦੱਸ ਕਿਹੜੀ ਦੁਕਾਨ ਹੈ, ਕਿਹੜਾ ਭਾਈ ਹੈ, ਕੌਣ ਫੇਰੀ ਵਾਲਾ ਆਉਂਦਾ ਵਾ। ਕਿ ਜੋ ਵਧੀਆ ਚੀਜ਼ ਲੱਗਦੀ ਹੈ ਆਪਾਂ ਖਰੀਦਣ ਦੀ ਗੱਲ ਕਰਦੇ ਹਾਂ ਕਿ ਅਸੀਂ ਵੀ ਭਾਈ ਇਹਦੇ ਨਾਲ ਹੀ ਲੈਣੀ ਹੈ, ਭਾਵੇਂ ਚਾਰ ਪੈਸੇ ਵੱਧ ਦੇਣੇ ਪੈਣ। ਉਸੇ ਤਰ੍ਹਾਂ ਹੀ ਭਗਤ ਨਾਮਦੇਵ ਦੇ ਗੁਆਂਢਣ ਪੜੋਸਣ ਆ ਕੇ ਪੁੱਛਦੀ ਹੈ, ਨਾਮਦੇਵ ਮੈਂ ਵੀ ਐਸੀ ਛਪੜੀ ਬਣਾਉਣੀ ਹੈ, ਕਿ ਮੈਂ ਵੀ ਇਸ ਤਰ੍ਹਾਂ ਦੀ ਇੱਕ ਛਪੜੀ ਬਣਾਉਣੀ ਹੈ, ਕਾਰੀਗਰ ਦੱਸ। ਪਾੜ ਪੜੋਸਣ ਪੁੱਛ ਲੈ ਨਾਮਾ ਕਾ ਪਹਿਚਾਨ ਸਵਾਈ। ਗੱਲ ਸ਼ੁਰੂ ਕੀਤੀ ਸੀ ਕਿ ਆਪਾਂ ਵਾਹਿਗੁਰੂ ਪੱਕਿਆਂ ਘਰਾਂ 'ਚ ਨਹੀਂ ਆਉਂਦਾ, ਪੱਕੇ ਸਿੱਖਾਂ ਦੇ ਘਰਾਂ 'ਚ ਆਉਂਦਾ, ਪੱਕੇ ਭਗਤਾਂ ਦੇ ਘਰ ਵਿੱਚ ਆਉਂਦਾ। ਉਹ ਭਾਵੇਂ ਕਿਤੇ ਵੀ ਰਹਿੰਦੇ ਹੋਣ, ਭਾਵੇਂ ਉਹ ਕੱਖਾਂ ਦੀ ਕੁੱਲੀ 'ਚ ਬੈਠੇ ਹੈ, ਕਿਤੇ ਵੀ ਬੈਠੇ ਹੈ, ਕੋਈ ਮਾਇਨੇ ਨਹੀਂ ਰੱਖਦਾ। ਬੜੇ ਇਤਿਹਾਸ ਸਰਵਣ ਕੀਤੇ ਆਪਾਂ, ਧਿਆਨ ਲਿਜਾਇਆ ਕਰੋ, ਜੋ ਜੋ ਵੀ ਜਿਸ ਨੂੰ ਯਾਦ ਹੈ ਕਿ ਵਾਕਈ ਇਹ ਗੱਲ ਸਹੀ ਹੈ, ਕਿਉਂਕਿ ਉਹ ਪੱਕੇ ਮਹਿਲਾਂ 'ਚ ਨਹੀਂ ਜਾਂਦਾ। ਪੱਕੇ ਮਹਿਲ ਤਾਂ ਭਾਈ ਅੰਦਰ ਜੇ ਕੋਈ ਪੱਕਾ ਬੈਠਾ ਫਿਰ ਚਲੇ ਵੀ ਜਾਂਦੇ। ਕਿ ਇਹ ਨਹੀਂ ਹੈ ਕਿ ਜਾਂਦੇ ਨਹੀਂ ਕੋਈ ਜ਼ਿਆਦਾ, ਕਿ ਨਹੀਂ ਵੀ ਸਾਨੂੰ ਪੱਕਿਆਂ ਨਾਲ ਕੋਈ ਜ਼ਿਆਦਾ, ਪੱਕਿਆਂ ਅੰਦਰ ਕੱਚੇ ਭਗਤ ਬੈਠੇ ਹੈ, ਇਸ ਕਰਕੇ ਨਹੀਂ ਜਾਂਦੇ। ਇਹ ਵੀ ਜ਼ਰੂਰੀ ਨਹੀਂ ਕਿ ਤੂੰ ਕੱਖਾਂ ਦੀ ਕੁੱਲੀ ਬਣਾ ਕੇ ਬਹਿ ਜਾਵੇਂ ਕਿ ਸ਼ਾਇਦ ਵਾਹਿਗੁਰੂ ਆ ਜਾਵੇ, ਪਰ ਅੰਦਰੋਂ ਤੂੰ ਕੱਚਾ ਹੀ ਆ। ਅੰਦਰੋਂ ਪੱਕਾ ਹੋਣਾ ਚਾਹੀਦਾ ਕਿ ਅੰਦਰੋਂ ਪੱਕਾ ਹੋਵੇ ਤੇ ਰੱਬ ਆਵੇਗਾ, ਵਾਹਿਗੁਰੂ ਆਏਗਾ, ਤੇਰੇ ਕਾਰਜ ਸਵਾਰੇਗਾ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਕਿ ਰੱਬ ਆਪਣੇ ਭਗਤਾਂ ਦੇ ਕਾਰਜ ਕਿਵੇਂ ਸਵਾਰਦਾ। ਕੱਖਾਂ ਦੀ ਕੁੱਲੀ 'ਚ ਆਉਣਾ ਤਾਂ ਆਉਣਾ, ਕਹਿੰਦਾ ਮੈਂ ਬਣਾ ਕੇ ਵੀ ਦਊਂਗਾ। ਪਾੜ ਪੜੋਸਨ ਪੁੱਛ ਲੈ ਨਾਮਾ ਕਾ ਪਹਿਚਾਨ ਸਵਾਈ ਹੋ, ਤਉ ਪੈ ਦੁਗਣੀ ਮਨਜ਼ੂਰੀ ਦੇ ਮੋਕੋ ਬੇਟੀ ਦੇ ਬਤਾਈ ਹੋ।
ਕਹਿੰਦੀ ਨਾਮਦੇਵ, ਤੇਰੇ ਨਾਲੋਂ ਮੈਂ ਵੱਧ ਪੈਸੇ ਵੀ ਦੇ ਦੂੰ, ਮੈਨੂੰ ਦੱਸ ਦੇ ਇਹ ਕਿਹੜਾ ਛਪੜੀ ਬਣਾਉਣ ਵਾਲਾ ਬੇਡੀ ਹੈ, ਮੈਨੂੰ ਮਿਲਾ ਦੇ ਇੱਕ ਵਾਰ। ਹੁਣ ਉੱਥੇ ਭਾਈ ਜੇ ਪੈਸੇ ਦੇ ਕੇ ਬਣਾਈ ਹੁੰਦੀ ਤਾਂ ਦੱਸ ਦਿੰਦਾ, ਜੇ ਕੋਈ ਕਾਰੀਗਰ ਉਹਨੇ ਸੱਦਿਆ ਹੋਵੇ ਤਾਂ ਬੁਲਾ ਦੱਸ ਦਿੰਦਾ ਵੀ ਫਲਾਨਾ ਕਾਰੀਗਰ ਹੈ ਭਾਈ। ਪਰ ਇੱਥੇ ਤਾਂ ਕਾਰੀਗਰ ਉਹ ਹੈ ਜਿਹਨੇ ਪੂਰੇ ਬ੍ਰਹਿਮੰਡ ਸ੍ਰਿਸ਼ਟੀ ਨੂੰ ਸਾਜਿਆ ਹੋਇਆ, ਉਹ ਆ ਕੇ ਬਣਾ ਗਿਆ ਭਾਈ, ਕੀ ਦੱਸਾਂ ਉਹਦੀ ਕੀਮਤ। ਭਗਤ ਨਾਮਦੇਵ ਜੀ ਕਹਿੰਦੇ ਮਾਤਾ ਗੱਲ ਸੁਣ, ਰੀ ਭਾਈ, ਇਹ ਮਹਾਰਾਸ਼ਟਰ ਦੀ ਭਾਸ਼ਾ ਮਰਾਠੀ ਹੈ ਨਾ, ਉੱਥੇ ਬੀਬੀ ਨੂੰ ਔਰਤ ਨੂੰ ਰੀ ਬਾਈ ਸਤਿਕਾਰ ਨਾ ਕਰਕੇ ਬੋਲਦੇ, ਜਿਵੇਂ ਆਪਾਂ ਕਹਿੰਦੇ ਹਾਂ ਮਾਤਾ ਜੀ ਭੈਣ ਜੀ, ਉਹ ਆਪ ਤੋਂ ਵੱਡੇ ਦਾ ਸਤਿਕਾਰ ਬਾਈ ਕਰਕੇ ਬੁਲਾਉਂਦੇ ਆ, ਰੇ ਬਾਈ ਰੇ ਬਾਈ ਇਸ ਤਰ੍ਹਾਂ ਬੋਲਦੇ ਹੁੰਦੇ। ਜੋ ਗਏ ਨੇ ਉੱਧਰ ਨਾ ਉਹਨਾਂ ਨੂੰ ਪਤਾ ਹੈ, ਜਾਂ ਜਿਨ੍ਹਾਂ ਨੇ ਫੌਜ 'ਚ ਨੌਕਰੀ ਕੀਤੀ ਹੋਈ ਹੈ, ਜਾਂ ਘੁੰਮਣ ਫਿਰਨ ਵਾਲੇ, ਜਾਂ ਜਿਨ੍ਹਾਂ ਨੂੰ ਵਾਹਿਗੁਰੂ ਨੇ ਮਾਣ ਬਖਸ਼ਿਆ ਚਲੋ ਵੀ ਦੁਨੀਆ ਦੇਖੋ, ਉਹਨਾਂ ਨੂੰ ਪਤਾ। ਉਹ ਔਰਤ ਨੂੰ ਆਪਾਂ ਭੈੜਾ ਭੈੜਾ ਲੱਗਦਾ ਹੈ ਕਿ ਬਾਈ ਪਤਾ ਨਹੀਂ ਕੀ ਕਹਿੰਦਾ ਕੰਮ ਵਾਲੀ ਨੂੰ, ਉੱਥੇ ਵੱਡੇ ਨੂੰ ਕਹਿੰਦੇ ਆ ਸਤਿਕਾਰ ਨਾਲ ਕਹਿੰਦੇ ਰੀ ਬਾਈ। ਕਹਿੰਦੇ ਜਿਹੜਾ ਉਹ ਬੇਟੀ ਹੈ ਨਾ, ਉਹ ਬੇਟੀ ਭਾਈ ਪੈਸਿਆਂ ਨਾਲ ਨਹੀਂ ਮਿਲਦਾ। ਸਾਡੇ ਵਾਸਤੇ ਵੀ ਸਲਾਹ ਇਹੀ ਹੈ ਕਿ ਗੁਰੂ ਨਾਨਕ ਸਾਹਿਬ ਪੈਸਿਆਂ ਨਾਲ ਨਹੀਂ ਤੋਲਿਆ ਕਰੋ, ਰੁਮਾਲਿਆਂ ਨਾਲ ਨਾ ਤੋਲਿਆ ਕਰੋ, ਪਦਾਰਥਾਂ ਨਾਲ ਨਾ ਤੋਲਿਆ ਕਰੋ, ਪ੍ਰੇਮ ਨਾਲ। ਪ੍ਰੇਮ ਦੀ ਜੋ ਭਾਸ਼ਾ ਹੈ ਨਾ, ਕਿ ਜੋ ਪ੍ਰੇਮ ਹੈ ਉਹੀ ਮੰਗਦਾ, ਜੋ ਉਹ ਮੰਗਦਾ ਉਹ ਦੇ ਕੇ ਅਸੀਂ ਰਾਜੀ ਨਹੀਂ ਹੈ। ਪ੍ਰੇਮ ਦੇਣਾ ਪਊਗਾ ਤੇ ਹੁਕਮ ਮੰਨਣਾ ਪਊਗਾ, ਹੁਕਮ ਨਹੀਂ ਮੰਨਣਾ ਨਰਕ ਸਹਾਂਗੇ, ਦੁੱਖ ਸਹਾਂਗੇ। ਕਿ ਭਰਮ ਭੁਲੇਖੇ ਤੁਰੇ ਫਿਰਦੇ ਆ। ਅੰਤਮ ਅਰਦਾਸ, ਅਖੀਰਲੀ ਅਰਦਾਸ ਕਿ ਸ਼ਾਇਦ ਸਾਨੂੰ ਸੱਚਖੰਡ ਪਹੁੰਚਾ ਦੇਗੀ। ਇੱਥੇ ਤਾਂ ਭਾਈ ਸਾਰੇ ਕਾਰਜ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਕਿ ਤੂੰ ਆਪਣੇ ਜਾਣ ਵਾਸਤੇ ਸੱਚਖੰਡ ਵਾਸਤੇ ਇੰਤਜ਼ਾਮ ਖੁਦ ਕਰ ਲੈ, ਕਰਨਾ ਪੈਣਾ ਵਾ, ਦੂਜੇ ਦੇ ਇੰਤਜ਼ਾਮ ਨਾਲ ਨਹੀਂ ਤੂੰ ਜਾ ਸਕਦਾ। ਕਿ ਜੇ ਤੇਰੇ ਕੋਲ ਭਗਤੀ ਬੰਦਗੀ ਕੀਤੀ ਹੋਈ ਹੈ, ਕੋਈ ਲੋੜ ਨਹੀਂ ਕਿ ਤੇਰਾ ਕੋਈ ਪਾਠ ਪੂਜਾ ਕਰਾਵੇ, ਲੰਗਰ ਲਾਵੇ ਨਾ ਲਾਵੇ, ਮਾਇਨੇ ਨਹੀਂ ਰੱਖਦਾ ਕੋਈ। ਜਿਨ੍ਹਾਂ ਦੇ ਲੱਗਦੇ ਆ ਭਾਈ ਉਹ ਕਿਹੜਾ ਸੱਚਖੰਡ ਵਾਸੀ ਹੋ ਜਾਂਦੇ। ਇਹ ਤਾਂ ਇੱਕ ਦੁਨਿਆਵੀ ਰੀਤ ਹੈ, ਇਹ ਤਾਂ ਇੱਕ ਦੁਨਿਆਵੀ ਰੀਤ ਹੈ ਭਾਈ ਜੋ ਕਰਨੀ ਪੈਂਦੀ ਹੈ।
ਕਿ ਜੋ ਦੁਨੀਆ ਕੀਤੀ ਹੈ ਚਲੋ ਬਈ ਕਰਦੀ ਹੈ, ਪਰ ਜੋ ਟਰੁੱਥ ਹੈ, ਜੋ ਸੱਚਾਈ ਹੈ, ਇਹਦਾ ਮਤਲਬ ਕੋਈ ਨਹੀਂ ਹੈ ਤੇਰੇ ਸੱਚਖੰਡ ਦੇ ਨਾਲ, ਕਿਸੇ ਅਰਦਾਸ ਕਿਸੇ ਪਾਠ ਨਾਲ ਕਿ ਸ਼ਾਇਦ ਕਿ ਹੁਣ ਗੁਰਬਾਣੀ ਹੈ ਭਾਈ, ਇਹ ਨਹੀਂ ਕਿ ਗੁਰਬਾਣੀ ਅਸੀਂ ਪੜ੍ਹਦੇ ਹਾਂ, ਜਪਜੀ ਸਾਹਿਬ ਕਰ ਲਿਆ ਸ਼ੁਰੂ ਕਿ ਅਸੀਂ ਵਾਹਿਗੁਰੂ ਨੂੰ ਯਾਦ ਕਰਦੇ ਹਾਂ। ਵਾਹਿਗੁਰੂ ਨੂੰ ਯਾਦ ਨਹੀਂ ਕਰਦੇ। ਇਹਦੇ ਵਿੱਚ ਤਾਂ ਤਰਤੀਬ ਲਿਖੀ ਹੋਈ ਹੈ ਵਾਹਿਗੁਰੂ ਨੂੰ ਯਾਦ ਕਰਨ ਦੀ, ਇਹਦੇ ਵਿੱਚ ਤਾਂ ਸੰਵਿਧਾਨ ਲਿਖਿਆ ਹੋਇਆ ਉਸ ਵਾਹਿਗੁਰੂ ਨੂੰ ਮਿਲਣ ਦਾ, ਮਿਲਾਪ ਦਾ। ਗੁਰਬਾਣੀ ਮਿਲਾਪ ਦਾ ਮਾਰਗ ਹੈ। ਤੇ ਆਪਾਂ ਨੇ ਹੁੰਦਾ ਸ਼ਾਇਦ ਕਹੀ ਕਿ ਬਾਣੀ ਭਾਈ ਅਸੀਂ ਪੰਜ ਬਾਣੀਆਂ ਪੜ੍ਹ ਲਈਏ, ਨਿਤਨੇਮ ਕਰ ਲਈਏ ਕਿ ਸ਼ਾਇਦ ਸਾਡਾ ਕੋਈ ਭਾਰ ਉਤਾਰਾ ਹੋ ਜਾਵੇ, ਸੁਖਮਨੀ ਸਾਹਿਬ ਨਾ ਹੋ ਜਾਵੇ। ਪੜ੍ਹ ਕੇ ਤਾਂ ਛੁਟਕਾਰਾ ਨਹੀਂ ਹੋਣਾ, ਕਿਉਂਕਿ ਤਾਂ ਦੱਸਦੇ ਆ ਭਈ ਚੱਲ ਆਹ ਕੰਮ ਕਰ। ਕਿ ਅਸੀਂ ਜੋ ਡਾਕਟਰ ਹੈ ਉਹ ਕਿਤਾਬਾਂ ਕਿਉਂ ਪੜ੍ਹਦੇ ਹੈ? ਕਿ ਉਹਨਾਂ ਵਿੱਚ ਲਿਖਿਆ ਹੋਇਆ ਭਾਈ ਸਿਆਣਿਆਂ ਪੁਰਸ਼ਾਂ, ਸਿਆਣਿਆਂ ਡਾਕਟਰਾਂ ਦਾ, ਖੋਜੀਆਂ ਦਾ, ਕਿ ਕਿਸ ਰੋਗ ਵਾਸਤੇ ਕਿਸ ਤਰ੍ਹਾਂ ਦੀ ਮੈਡੀਸਨ ਲੱਗੇਗੀ, ਕਿਸ ਤਰ੍ਹਾਂ ਦਾ ਉਹਦਾ ਉਪਚਾਰ ਕੀਤਾ ਜਾਂਦਾ। ਤੇ ਜੇ ਡਾਕਟਰ ਪੜ੍ਹ ਕੇ ਛੱਡੀ ਜਾਵੇ ਬਸ, ਕਿ ਕੇਵਲ ਤੋਂ ਕੇਵਲ ਪੜ੍ਹ ਲਿਆ ਪਰ ਅੰਦਰ ਗਿਆਨ ਨਾ ਆਇਆ, ਪ੍ਰੈਕਟੀਕਲ ਨਾ ਕੀਤਾ, ਉਹ ਤਾਂ ਨਹੀਂ ਕੋਈ ਮਰੀਜ਼ ਸਹੀ ਕਰ ਸਕਦਾ। ਉਹ ਤਾਂ ਉੱਥੇ ਤਾਂ ਉੱਥੇ ਹੀ ਰਹਿ ਜਾਏਗਾ। ਉਹਨੂੰ ਵਿਚਰਨਾ ਪੈਣੇਗਾ ਸੰਸਾਰ ਦੇ ਵਿੱਚ, ਮਰੀਜ਼ਾਂ ਦੇ ਰੋਗ ਦੂਰ ਕਰਨੇ ਪੈਣੇ। ਉਸੇ ਤਰ੍ਹਾਂ ਇੱਥੇ ਧਰਮਿਕ ਤੌਰ 'ਤੇ ਰੋਗੀ ਤੂੰ ਹੈ, ਖੁਦ ਹੈ, ਤੇਰੇ ਅੰਦਰ ਪਾਪ ਹੈ, ਵਿਕਾਰ ਹੈ, ਸੰਕਟ ਹੈ, ਇਹ ਸਭ ਦੂਰ ਗੁਰਬਾਣੀ ਦੇ ਜ਼ਰੀਏ ਹੋਣੀ ਹੈ। ਗੁਰਬਾਣੀ ਦੱਸਦੀ ਹੈ ਆਹ ਮੈਥਡ, ਆਹ ਤਰੀਕਾ, ਇਸ ਨੂੰ ਅਪਣਾ, ਦੂਰ ਹੋਵੇਗਾ। ਕਿ ਇਸ ਤਰੀਕੇ ਨਾਲ ਭਾਈ ਤੇਰੇ ਦੁੱਖ ਮਿਟ ਸਕਦੇ। ਹੁਣ ਸਤਿਗੁਰ ਪਾਤਸ਼ਾਹ ਦਾ ਜੋ ਬਚਨ ਹੈ, ਜੋ ਸਭ ਸਿੱਖ ਨੂੰ ਕਿ ਭਾਈ ਬਚਨ ਮੰਨਣ ਤੋਂ ਬਗੈਰ ਛੁਟਕਾਰਾ ਨਹੀਂ ਹੈ। ਜੇ ਬਚਨ ਨਹੀਂ ਮੰਨੇ ਤਾਂ ਇਹਦਾ ਮਤਲਬ ਤੇਰੀ ਗੁਰੂ ਦੇ ਨਾਲ ਪ੍ਰੀਤ ਵੀ ਨਹੀਂ ਹੈ। ਜੇ ਪ੍ਰੀਤ ਹੋਵੇ, ਘਰ ਦੇ ਵਿੱਚ ਤੁਹਾਡੀ ਧਰਮ ਸੁਪਤਨੀ ਹੈ, ਬਹੁਤ ਪਿਆਰ ਕਰਦੀ ਹੈ ਤੁਹਾਨੂੰ, ਹਰ ਗੱਲ ਮੰਨੋਗੇ। ਤੇ ਜੇ ਕਿਤੇ ਵਿਗਾੜ ਪਿਆ ਹੋਵੇ, ਫਿਰ ਲੜਾਈ ਝਗੜੇ 'ਚ ਮੰਨ ਤਾਂ ਲਓਗੇ ਪਰ ਦਿਲੋਂ ਨਹੀਂ ਮੰਨਦੇ, ਉਹ 'ਚ ਆਨੰਦ ਨਹੀਂ ਆਉਂਦਾ। ਪਰ ਜੋ ਪਤਨੀ ਪਤੀ ਨੂੰ ਖੁਸ਼ ਰੱਖਦੀ ਹੈ ਜਾਂ ਬੱਚੇ ਮਾਤਾ ਪਿਤਾ ਨੂੰ ਖੁਸ਼ ਰੱਖਦੇ, ਉਹਨਾਂ ਦੀਆਂ ਡਿਮਾਂਡਾਂ ਐਟੋਮੈਟਿਕਲੀ ਪੂਰਨ ਹੁੰਦੀ ਹੈ।
ਤੇ ਜਿਨ੍ਹਾਂ ਦੇ ਅੰਦਰ ਭਾਈ ਅੰਦਰ ਅੰਦਰੋਂ ਕੁਛ ਹੋਰ ਹੈ, ਬਾਹਰੋਂ ਕੁਛ ਹੋਰ ਹੈ, ਤੇ ਉੱਥੇ ਅੰਦਰ ਬੈਠਾ ਜੋ ਵਾਹਿਗੁਰੂ ਉਹ ਸਭ ਕੁਝ ਜਾਣਦਾ, ਸਭ ਕੁਝ ਦੇਖਦਾ ਭਾਈ। ਮੰਗਿਆ ਕੀ ਹੈ? ਪ੍ਰੇਮ ਦੇ ਦਾ। ਹੁਣ ਇਹੀ ਗੱਲ ਕਹਿ ਰਹੇ ਆ ਭਗਤ ਨਾਮਦੇਵ ਜੀ, ਰੀ ਬੇਡੀ ਦੇ ਨਾ ਜਾਏ। ਕਹਿੰਦੇ ਉਹਦਾ ਤੁਸੀਂ ਕੁਛ ਨਹੀਂ ਦੇ ਸਕਦੇ, ਵਾਹਿਗੁਰੂ ਨੂੰ ਅਸੀਂ ਕੀ ਦੇ ਸਕਦੇ ਹਾਂ? ਹਾਂ ਦੇ ਦੇ, ਬੇਡੀ ਜੋ ਮੰਗਦਾ ਉਹ ਦੇ। ਬੇਡੀ ਮੰਗਦਾ, ਬੇਡੀ ਪ੍ਰੀਤ ਮਨਜ਼ੂਰੀ ਮੰਗੇ। ਕਹਿੰਦੇ ਬੇਡੀ ਹੈ ਨਾ, ਜਿਹਨੇ ਮੇਰੀ ਛਪੜੀ ਬਣਾਈ ਹੈ, ਉਹ ਪ੍ਰੇਮ ਮੰਗਦਾ, ਸ਼ਾਇਦ ਮੈਂ ਉਹਨੂੰ ਪ੍ਰੇਮ ਦੇ ਸਕਿਆ ਤੇ ਬਣਾ ਕੇ ਚਲਿਆ ਗਿਆ ਭਾਈ। ਕਹਿੰਦੇ ਜਿਹਨੇ ਮੇਰੀ ਛਪੜੀ ਬਣਾਈ ਹੈ ਉਹਨੇ ਤਾਂ ਪ੍ਰੇਮ ਦੇਖਿਆ, ਪ੍ਰੀਤ ਦੇਖੀ, ਤੇ ਤੇਰਾ ਭਾਈ ਅੰਦਰ ਦਾ ਹੀ ਜੋ ਸੰਸਾਰ ਹੈ ਨਾ, ਇਹ ਭਗਤੀ ਦਾ ਦਵਾਰ ਹੀ ਨਹੀਂ ਖੁੱਲ੍ਹਦਾ। ਕਿਉਂ ਖੋਲ੍ਹੇ? ਬਚਨਾਂ ਤੋਂ ਹੀ ਨਾ, ਬਚਨ ਨਹੀਂ ਮੰਨਦਾ। ਸ਼ੁਰੂਆਤ ਕਰ ਲੈ, ਮੁਸ਼ਕਿਲ ਹੁੰਦੀ ਹੈ ਪਰ ਸ਼ੁਰੂਆਤ ਤਾਂ ਕਰਨੀ ਪੈਣੀ ਹੈ। ਹੌਲੀ ਹੌਲੀ ਚੱਲਦੇ ਹਾਂ ਭਾਈ, ਕਿ ਜਦੋਂ ਭਾਈ ਇੱਕ ਇੱਕ ਛੋਟੀ ਛੋਟੀ ਰੋੜੀ ਵੀ ਚੱਕਣੀ ਸ਼ੁਰੂ ਕਰਾਂਗੇ ਨਾ, ਤੇ ਵੱਡੇ ਵੱਡੇ ਪਹਾੜ ਵੀ ਸਮਤਲ ਹੋ ਜਾਂਦੇ ਆ, ਬਰਾਬਰ ਹੋ ਜਾਂਦੇ ਆ। ਇਹ ਤਾਂ ਤੈਂ ਭਾਈ ਮਨੁੱਖ ਹੈ, ਤੂੰ ਤਾਂ ਓਡਾ ਵੀ ਨਹੀਂ ਹੈ। ਇੱਥੇ ਤਾਂ ਪਾਪ ਜਿੰਨੇ ਮਰਜ਼ੀ ਕਮਾ ਲਾ, ਪਰ ਸ਼ੁਰੂਆਤ ਕਰ। ਗਣਕਾ ਪਾਪਣ ਵਾਂਗ ਉਹਨੇ ਵੀ ਸ਼ੁਰੂਆਤ ਕੀਤੀ ਸੀ, ਅਜਾਮਲ ਪਾਪੀ ਨੇ ਵੀ ਸ਼ੁਰੂਆਤ ਕੀਤੀ ਹੈ, ਭੂਮੀ ਚੋਰ ਨੇ ਵੀ ਸ਼ੁਰੂਆਤ ਕੀਤੀ ਹੈ, ਸੱਜਣ ਠੱਗ ਨੇ ਵੀ ਸ਼ੁਰੂਆਤ ਕੀਤੀ ਹੈ। ਸ਼ੁਰੂਆਤ ਕੀਤਿਆਂ ਹੀ ਅੰਤ ਤੱਕ ਪਹੁੰਚ ਸਕਦੇ ਹੈ। ਕਰ ਲੈ ਸ਼ੁਰੂਆਤ ਭਾਈ, ਤੈਂ ਵੀ ਆਪਣਾ ਭਲਾ ਚਾਹੁੰਦਾ ਹੈ ਤੇ ਕਰ ਸ਼ੁਰੂਆਤ ਧਰਮ ਦੀ, ਪ੍ਰੇਮ ਦੀ, ਕਿ ਮੈਂ ਸਾਰੀ ਉਮਰ ਗੁਰੂ ਨਾਨਕ ਸਾਹਿਬ ਦਾ ਕੋਈ ਬਚਨ ਨਹੀਂ ਮੰਨਿਆ, ਅੱਜ ਮੈਂ ਹੌਲੀ ਹੌਲੀ ਸ਼ੁਰੂ ਹੋ ਜਾ। ਬਸ ਸ਼ੁਰੂ ਹੁੰਦੇ ਹੀ ਕਦੇ ਤਾਂ ਅੰਤ ਆਵੇਗਾ। ਕੇਸ ਕੇਸ ਕੂਕੀ ਸੋ ਕਈ ਅਸਾਰ, ਰਾਹ ਦਿਸ ਕੇ ਕੂਕਨੇ ਕਬੂ ਕੇ ਸੁਣੇ ਪੁਕਾਰ। ਕਦੇ ਤਾਂ ਗੱਲ ਬਣੂਗੀ, ਪਰ ਸ਼ੁਰੂਆਤ ਕਰੇਗਾ ਤਦ ਨਾ। ਤੇਰੀ ਸ਼ੁਰੂਆਤ ਹੀ ਨਹੀਂ ਹੋਈ ਤੇ ਫਿਰ ਕਿੱਥੋਂ ਮਿਲੇਗਾ? ਭਗਤ ਨਾਮਦੇਵ ਜੀ ਨੇ ਜੋ ਸਾਨੂੰ ਸਮਝਾਇਆ, ਉਹ ਪ੍ਰੇਮ ਮੰਗਦਾ, ਪ੍ਰੇਮ ਤੋਂ ਬਗੈਰ ਉਸਨੂੰ ਕੁਛ ਨਹੀਂ ਚਾਹੀਦਾ, ਸਭ ਕੁਝ ਤਾਂ ਉਹਦਾ ਹੀ ਹੈ।
ਜੋ ਅਸੀਂ ਕੁਝ ਦੇ ਦਈਏ, ਇਹ ਸਾਰੀ ਸ੍ਰਿਸ਼ਟੀ, ਬ੍ਰਹਿਮੰਡ, ਸਰੀਰ ਸਭ ਇਹ ਉਸ ਦਾ ਹੀ ਤਾਂ ਹੈ, ਉਹਨੂੰ ਅਸੀਂ ਕੀ ਦੇ ਦਾਂਗੇ? ਪ੍ਰੇਮ ਦੇ। ਕਿ ਜੋ ਪ੍ਰੇਮ ਹੈ ਇਹ ਕੇਵਲ ਤੋਂ ਕੇਵਲ ਜਿਹਦੇ ਉੱਤੇ ਉਹਦੀ ਮਿਹਰ ਹੈ, ਉਹਦੇ ਘਰ ਚੋਂ ਹੀ ਆਉਂਦਾ, ਉਹ ਤੋਂ ਹੀ ਲੈ ਸਕਦਾ। ਹੁਣ ਅੰਮ੍ਰਿਤ ਵੇਲਾ ਹੋਇਆ, ਜਿਹਦੇ ਉੱਤੇ ਗੁਰੂ ਦੀ ਕਿਰਪਾ, ਲੈ ਆਇਆ ਠਾਲ ਕੇ ਵੀ ਸਤਿਗੁਰ ਕਿ ਉੱਠ ਭਾਈ, ਇਸ਼ਨਾਨ ਤਨ ਦਾ ਹੋ ਗਿਆ, ਚੱਲ ਹੁਣ ਮਨ ਦਾ ਕਰੀਏ, ਜੋੜੀਏ ਸੁਰਤ ਉਸ ਵਾਹਿਗੁਰੂ ਦੇ ਨਾਲ, ਉਸ ਪਰਮਾਤਮਾ ਦੇ ਨਾਲ, ਨਿਰੰਕਾਰ ਦੇ ਨਾਲ, ਅਕਾਲ ਪੁਰਖ ਦੇ ਨਾਲ। ਆਪ ਹੀ ਕਹਿੰਦਾ ਇਹ ਆ ਜਾ ਰਲ ਮਿਲ ਕੇ ਹੁਣ ਗੱਲਾਂ ਕਰੀਏ ਆਪਾਂ, ਆਨੰਦ ਲਈਏ ਵਾਹਿਗੁਰੂ ਨਾਲ, ਕਥਾ ਕਰਨੀ, ਕੀਰਤਨ ਕਰਨੀ, ਇਹ ਉਸ ਨਾਲ ਗੱਲਾਂ ਹੀ ਕਰਨੀਆਂ ਨੇ ਭਾਈ। ਪਰ ਗੱਲਾਂ ਸੁਣ ਕੇ ਮੰਨਣੀਆਂ ਵੀ ਪੈਂਦੀਆਂ ਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਹੈ, ਸਮਝ ਲਓ ਡਾਇਰੈਕਟ ਤੁਹਾਡੀ ਅਕਾਲ ਪੁਰਖ ਦੇ ਨਾਲ ਵਾਰਤਾਲਾਪ ਹੋ ਰਹੀ ਹੈ, ਉਹਦੇ ਨਾਲ ਵਿਚਾਰ ਵਟਾਂਦਰਾ ਹੋ ਰਹੀ ਹੈ। ਪਰ ਅੰਤ ਉਹਦਾ ਜੋ ਅੰਤ ਨਿਕਲਣਾ ਤਾਂ ਇਹੀ ਹੈ ਨਾ ਕਿ ਚੱਲ ਭਾਈ ਹੁਣ ਮੈਂ ਵੱਡਾ, ਤੂੰ ਮੇਰੀ ਮੰਨ। ਅਸੀਂ ਉਲਟ ਹਾਂ, ਅਸੀਂ ਪਰਮਾਤਮਾ ਤੋਂ ਵੱਡੇ ਹੋਣ ਦੀ ਕੋਸ਼ਿਸ਼ ਕੀਤੀ ਹੋਈ ਹੈ ਕਿ ਰੱਬ ਤੂੰ ਛੋਟਾ, ਅਸੀਂ ਵੱਡੇ ਹਾਂ, ਤੂੰ ਸਾਡੀ ਮੰਨ। ਜੋ ਅਸੀਂ ਕਰਦੇ ਹਾਂ, ਅਸੀਂ ਜੋ ਵਿਕਾਰ ਕਰਦੇ ਹਾਂ, ਮਾੜੇ ਕਰਦੇ ਹਾਂ, ਲਾਲਚ ਵਿੱਚ ਫਸੇ ਹਾਂ, ਦੁਨੀਆ ਵਿੱਚ ਫਸੇ ਹਾਂ, ਤੂੰ ਵੀ ਆ ਕੇ ਫਸ। ਤੇ ਉੱਥੇ ਅਸੀਂ ਪਰਮਾਤਮਾ ਨੂੰ ਛੋਟਾ ਕਰ ਦਿੱਤਾ। ਜੋ ਪਰਮਾਤਮਾ ਨੂੰ ਛੋਟਾ ਕਰਕੇ ਜਾਣਦਾ ਕਿਤੇ ਭਲਾ ਹੋਣਾ। ਕਹਿੰਦੇ ਕੱਲ੍ਹ ਨੂੰ ਮੈਂ ਤੇਰੇ ਨਾਲ ਗੱਲ ਹੀ ਨਹੀਂ ਕਰਨੀ, ਕਿ ਤੂੰ ਸੁਣਦਾ ਤਾਂ ਕੋਈ ਹੈ ਨਹੀਂ ਭਾਈ। ਆਪਾਂ ਵੀ ਚਾਰ ਬੰਦਿਆਂ 'ਚ ਬੈਠੇ ਹਾਂ, ਕੋਈ ਸਮਝਾਉਂਦਾ, ਕਹਿੰਦੇ ਕੀ ਸਮਝਾਵਣ ਜਾਈਏ, ਕਦੇ ਸੁਣਦਾ ਤਾਂ ਨਹੀਂ ਕਿਸੇ ਦੀ ਉਹ। ਆਹੀ ਲਫ਼ਜ਼ ਹੁੰਦੇ ਆ ਨਾ। ਤੇ ਵਾਹਿਗੁਰੂ ਵੀ ਇਹੀ ਕਹਿੰਦਾ ਵਾ, ਇਹਨੇ ਪਹਿਲਾਂ ਤਾਂ ਕਦੇ ਮੇਰੀ ਸੁਣੀ ਨਹੀਂ, ਮੈਂ ਐਵੇਂ ਇਹਦੇ ਨਾਲ ਗੱਲਾਂ ਕਰਕੇ ਆਪਦਾ ਟਾਈਮ ਖਰਾਬ ਕਰਾਂ, ਸਮਾਂ ਖਰਾਬ ਕਰਾਂ। ਸੋ ਉਹਨਾਂ ਦੇ ਪੱਲੇ ਬੰਦਗੀ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਉਣਾ, ਗੁਰਬਾਣੀ ਨਾਲ ਜੁੜਨਾ, ਅਕਾਲ ਪੁਰਖ ਨਾਲ ਗੱਲ। ਪਰ ਇਹ ਵੀ ਉਹਨੂੰ ਮਿਲਣੀ ਹੈ ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਇਹ ਰੋਜ਼ ਪੰਕਤੀਆਂ ਸੁਣਦੇ ਹਾਂ, ਰੋਜ਼ ਸਰਵਣ ਕਰਦੇ ਹਾਂ। ਇਹ ਮਿਹਰ ਹੀ ਹੈ ਜੋ ਉਸਨੇ ਪਾਈ। ਮੌਸਮ ਭਾਵੇਂ ਸਰਦ ਹੈ, ਭਾਵੇਂ ਗਰਮ, ਕੋਈ ਵੀ ਹੋਵੇ, ਜਦੋਂ ਉਹਨੇ ਮਿਹਰ ਕਰਨੀ ਹੈ ਨਾ, ਜਿਹਤੇ ਕਿਰਪਾ, ਫੇਰ ਨਹੀਂ ਭਾਈ ਉਹ ਵਿਘਨ ਪੈਣ ਦਿੰਦਾ। ਫਿਰ ਤਾਂ ਕੋਈ ਨਾ ਹੀਲਾ ਵਸੀਲਾ ਕਰਕੇ ਉਹਨੇ ਤੈਨੂੰ, ਕਿਉਂਕਿ ਹੀਲੇ ਵਸੀਲਿਆਂ ਦਾ ਮਾਲਕ ਕੋਈ ਹੈ। ਬਸ ਅੰਦਰ ਭਾਵਨਾ ਹੋਣੀ ਚਾਹੀਦੀ ਹੈ, ਪ੍ਰੇਮ ਹੋਣਾ ਚਾਹੀਦਾ। ਜਿਸ ਪਿਆਰੇ ਸਿਉ ਨਿਉ ਤਿਸ ਆਗੇ ਮਰ ਚਲੀਏ।
ਹੁਣ ਦੁਨੀਆ ਹੈ, ਇਹਦਾ ਵਾਹਿਗੁਰੂ ਨਾਲ ਪ੍ਰੇਮ ਕੋਈ ਨਹੀਂ ਹੈ, ਵਿਰਲੇ ਹੈ, ਐਨ ਵਿਰਲੇ, ਬਿਲਕੁਲ ਵੀ ਖਤਮ ਨਹੀਂ। ਜਿੱਦਣ ਕੋਈ ਖਤਮ ਹੋ ਗਈ ਨਾ ਸਾਰੇ, ਜਦੀ ਧਰਤੀ ਦੀ ਉਥਲ ਪੁਥਲ, ਭਾਵ ਸਭ ਬ੍ਰਹਿਮੰਡ ਖਤਮ। ਵੀ ਚਲੋ ਭਾਈ ਇੱਕ ਟੀਮ ਤਾਂ ਹੁਣ ਹਾਰ ਹੀ ਗਈ ਧਰਮ ਵਾਲੀ ਤਾਂ, ਤੇ ਭਾਈ ਹੁਣ ਇੱਥੇ ਜੋ ਅਧਰਮ ਸੀ, ਪਾਪ ਸੀ, ਜਿੱਤ ਚੁੱਕੇ ਆ ਤੇ ਖੇਡ ਖਤਮ ਹੋ ਜਾਂਦੀ। ਕਿ ਜਦੋਂ ਇੱਕ ਟੀਮ ਬਾਹਰ ਹੋ ਜਾਵੇ ਤੇ ਦੂਜੀ ਤਾਂ ਆਟੋਮੈਟਿਕਲੀ ਜਿੱਤ ਜਾਂਦੀ, ਫਿਰ ਖੇਡ ਖਤਮ ਹੋ ਜਾਂਦਾ। ਉੱਥੇ ਹੀ ਸੀਟੀ ਵੱਜ ਜਾਂਦੀ ਹੈ ਰੈਫਰੀ ਦੀ, ਉੱਥੇ ਹੀ ਭਾਈ ਜੇ ਧਰਮੀ ਬੰਦੇ ਬਿਲਕੁਲ ਹੀ ਖਤਮ ਹੋ ਗਏ ਧਰਤੀ ਦੇ ਉੱਤੇ, ਉਸੇ ਦਿਨ ਹੀ ਸੀਟੀ ਬਿਗਲ ਵੱਜ ਜਾਣਾ ਤੇ ਹਰਨ ਭਰਨ ਜਾਂ ਕਾ ਨੇਤਰ ਹੋਤ, ਉਹਨੂੰ ਕੋਈ ਮਸ਼ੀਨਾਂ ਨਹੀਂ ਮੰਗਾਉਣੀ ਉਹਨੇ, ਉਹ ਤਾਂ ਸਿਰਫ ਜਿਵੇਂ ਅੱਖ ਖੋਲ੍ਹੀ ਬੰਦ ਕੀਤੀ, ਇੰਨੇ 'ਚ ਸ੍ਰਿਸ਼ਟੀ ਬਣ ਗਈ, ਇੰਨੇ 'ਚ ਢਹਿ ਜਾਂਦੀ, ਇੰਨਾ ਕੁ ਸਮਾਂ ਲੱਗਣਾ ਬਸ, ਖਤਮ ਆ। ਔਰ ਕਿੰਨੀ ਵਾਰੀ ਧਰਤੀ ਇਹ ਅਲੋਪ ਹੋਈ ਹੈ, ਖਤਮ ਹੋਈ ਹੈ, ਕਿੰਨਾ ਕੁਝ ਬਣਦਾ ਭਾਈ, ਇਹ ਤਾਂ ਵਾਹਿਗੁਰੂ ਜਾਣਦਾ। ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਆਪਾਂ ਕੀ ਜਾਣੇ, ਆਪਾਂ ਤਾਂ ਸਿਰਫ ਗੁਰੂ ਦੀਆਂ ਕਥਾ ਕਹਾਣੀਆਂ ਸਰਵਣ ਕਰੀਏ, ਆਨੰਦ ਲਈਏ ਤੇ ਉਹਦੇ ਘਰ ਤੱਕ ਪਹੁੰਚਣ ਦਾ ਕੋਈ ਮਾਰਗ ਲੱਭੀਏ, ਰਸਤਾ ਲੱਭੀਏ। ਭਾਈ ਮਿਲਦਾ ਪ੍ਰੇਮੀਆਂ ਨੂੰ ਕਿ ਪ੍ਰੇਮੀ ਹੈ ਸੰਸਾਰ ਤੇ ਵਿਰਲੇ ਹੈ। ਇੱਥੇ ਜੋ ਸੰਸਾਰ ਦੇ ਝੂਠੇ ਬੈਠੇ ਹਾਂ ਅਸੀਂ, ਦੂਰ ਤੱਕ ਨਿਗਾਹ ਨਾ ਮਾਰੋ, ਆਪਣਾ ਆਲਾ ਦੁਆਲੇ ਦੇਖੀਏ, ਆਪਣੇ ਹੀ ਧਰਮ ਦੀ ਗੱਲ ਦੇਖੀਏ। ਵਜ੍ਹਾ ਕੀ ਹੋ ਰਿਹਾ ਇਹ? ਕਰਨੀ ਸੀ ਪਰਮਾਤਮਾ ਦੀ ਗੱਲ, ਵਾਹਿਗੁਰੂ ਦੀ ਗੱਲ ਕਰਨੀ ਸੀ। ਜਿਸ ਸਥਾਨ ਤੋਂ ਸਤਨਾਮ ਵਾਹਿਗੁਰੂ ਦੀਆਂ ਆਵਾਜ਼ਾਂ ਆਉਣੀਆਂ ਚਾਹੀਦੀਆਂ ਸੀ, ਉੱਥੇ ਲੜਾਈ ਝਗੜੇ ਕਲੇਸ਼ ਠੱਗਾਂ ਠੋਰੀਆਂ ਲਟੇਰੇ, ਜਿੱਥੇ ਜਾ ਕੇ ਲਟੇਰਿਆਂ ਨੇ ਜੀਵਨ ਸਵਾਰ ਲਿਆ ਆਪਣਾ, ਭੂਮੀ ਚੋਰ ਵਰਗੇ ਸੱਜਣ ਠੱਗ ਵਰਗਿਆਂ ਨੇ ਸੀਸ ਨਿਮਰਤਾ ਨਾਲ ਝੁਕਾ ਕੇ ਆਪਣੇ ਪਾਪਾਂ ਦਾ ਅੰਤ ਕਰਾ ਲਿਆ। ਅੱਜ ਉਸੇ ਅਸਥਾਨ ਦੇ ਉੱਤੇ ਲੱਖਾਂ ਕਰੋੜਾਂ ਦੇ ਘੁਟਾਲੇ ਨਜ਼ਰ ਆ ਰਹੇ ਗੁਰੂ ਘਰ ਦੇ ਵਿੱਚ। ਅਸੀਂ ਤਾਂ ਆ ਕੇ ਇੱਥੇ ਆਪਣੇ ਪਾਪਾਂ ਤੋਂ ਛੁਟਕਾਰਾ ਪਾਉਂਦੇ ਹਾਂ ਤੇ ਇੱਥੇ ਪਾਪ ਹੋ ਰਹੇ। ਵਜ੍ਹਾ ਚੋਰ ਬੈਠੇ ਆ ਬਾਣਿਆਂ ਦੇ ਵਿੱਚ, ਠੱਗ ਨੇ ਭਾਈ ਉਹ, ਸ਼ਕਲਾਂ ਤੇ ਨਾ ਜਾਓ। ਜਿਵੇਂ ਅਕਾਲ ਪੁਰਖ ਉਹ ਤੇਰੀ ਅਕਲ ਦੇਖਦਾ, ਤੇਰੇ ਕਰਮ ਦੇਖਦਾ, ਉਹਨੂੰ ਤੇਰੀ ਸ਼ਕਲ ਨਾਲ ਕੋਈ ਮਤਲਬ ਨਹੀਂ। ਉਹ ਕਹਿੰਦਾ ਮੇਰੀ ਬਣਾਈ ਹੈ, ਮੈਂ ਕਿਵੇਂ ਮਾੜਾ ਕਹਿ ਦੂੰਗਾ। ਜਿਵੇਂ ਆਪਾਂ ਕੋਈ ਆਪਦੀ ਚੀਜ਼ ਬਣਾਉਂਦੇ ਹਾਂ, ਕੋਈ ਮਾੜਾ ਕਹੂਗਾ? ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਹੈ, ਜੀਵ ਜੰਤ ਬਣਾਏ ਹੈ, ਮਨੁੱਖਾਂ ਨੂੰ ਬਣਾਇਆ, ਸਭ ਨੂੰ ਬਣਾਇਆ, ਉਹ ਕਿਉਂ ਮਾੜਾ ਕਹੂਗਾ?
ਕਿ ਨਾ ਹੀ ਉਹਦੇ ਬਣਾਏ ਹੋਏ ਨੂੰ ਕੋਈ ਮਾੜਾ ਕਹੇ ਕਿ ਸਭ ਕੁਝ ਵਾਹਿਗੁਰੂ ਨੇ ਕੀਤਾ ਹੋਇਆ ਭਾਈ। ਹੁਣ ਵਾਹਿਗੁਰੂ ਕੇਵਲ ਤੋਂ ਕੇਵਲ ਜੇ ਕੋਈ ਦੇਖਦਾ ਤੇਰੇ ਕਰਮ ਦੇਖਦਾ ਕਿ ਜਿਨ੍ਹਾਂ ਅਸਥਾਨਾਂ ਤੇ ਜਾ ਕੇ ਅਸੀਂ ਆਪਣੇ ਧੰਨ ਭਾਗ ਸਮਝਦੇ ਹਾਂ, ਸਮਾਂ ਮਿਲਦਾ, ਛੁੱਟੀਆਂ ਮਿਲਦੀਆਂ ਨੇ ਕਿ ਚਲੋ ਬਈ ਇਸ ਵਾਰ ਅਸੀਂ ਇਸ ਸਥਾਨ ਤੇ ਸਰੀਰ ਆਪਣਾ ਸਿਰ ਨਮਸਤਕ ਕਰਨਾ, ਸੀਸ ਝੁਕਾਉਣਾ, ਜਾ ਕੇ ਸੇਵਾ ਕਰਾਂਗੇ, ਦਰਸ਼ਨ ਕਰਾਂਗੇ ਉਸ ਰੂਹਾਨੀਅਤ।